ਦੇ ਵਿੱਚ ਸਫਾਈ ਕੀਤੀ?
ਇਹ ਸਾਡਾ ਕਲਾਸ ਸਟਾਫ ਨੇ, ਇਹ ਕੀ ਇਹਨਾਂ ਦਾ ਸਾਰਾ ਪਰਿਵਾਰ ਹੀ ਸਵੇਰੇ ਸੱਤ ਵਜੇ ਆ ਕੇ ਪਹੁੰਚ ਗਏ। ਇਹਨਾਂ ਨੇ ਬਿਲਕੁਲ ਸਾਰਾ ਕਲੀਨ ਕਰਕੇ ਸਾਫ਼ ਕਰ ਦਿੱਤਾ, ਕੰਧਾਂ ਤੱਕ ਧੋ ਦਿੱਤੀਆਂ ਤਾਂ ਕਿ ਇੱਕ ਅੱਧੇ ਦਿਨ ਤੱਕ ਵਾਸ਼ਿੰਗ ਮਸ਼ੀਨ ਕਰ।
ਸਾਡੇ ਨਾਲ ਭੈਣ ਵੀ ਮੌਜੂਦ ਹੈ। ਭੈਣ ਜੀ, ਤੁਹਾਨੂੰ ਬਹੁਤ ਵੱਡੀਆਂ ਮਿਹਨਤਾਂ ਕਰਨੀਆਂ ਪੈ ਰਹੀਆਂ, ਬਹੁਤ ਬੁਰੇ ਹਾਲਾਤ ਵੇਖੇ ਹੋਣਗੇ ਤੁਸੀਂ।
ਬਹੁਤ ਬਹੁਤ ਸਰ, ਬਹੁਤ ਜ਼ਿਆਦਾ। ਹਾਂਜੀ, ਬਹੁਤ ਅਸੀਂ ਤੇ ਬਹੁਤ ਮੁਸ਼ਕਲਾਂ ਦੇ ਵਿੱਚ ਫਸੇ ਹੋਏ ਹਾਂ, ਪਰ ਸਾਡੇ ਕੋਲੋਂ ਇਹੋ ਜਿਹੇ ਕੰਮ ਹੋਣ ਵਾਲੇ ਨਹੀਂ ਸੀ ਜਿਹੜੇ ਸਾਨੂੰ ਕਰਨੇ ਪੈਣ ਡਏ ਨੇ।
ਪਿੰਡ ਦੇ ਕੀ ਹਾਲਾਤ ਸੀ ਜਦੋਂ ਤੁਸੀਂ ਹੜ੍ਹ
ਪਿੰਡ ਦੇ ਬਹੁਤ
ਅਠਾਈ ਸਕੂਲ ਆ ਜਿਹੜੇ ਟੋਟਲ ਡੈਮੇਜ ਹੋਏ ਆ, ਤੇ ਸਾਡੇ ਕੋਲ ਚੁਰਾਨਵੇਂ ਬਾਥਰੂਮ ਤੇ ਬਾਕੀ ਚੀਜ਼ਾਂ ਹੈਗੀਆਂ, ਉਹ ਡੈਮੇਜ ਕਰਕੇ ਉਹਨਾਂ ਨੇ ਸਰਟੀਫਿਕੇਟ ਜਾਰੀ ਕਰ ਦਿੱਤਾ। ਅੱਜ ਸ਼ਾਮ ਤੱਕ ਸਰਟੀਫਿਕੇਟ ਜਾਰੀ ਹੋਏ ਨੇ।
ਜਾਰੀ ਕੀਤੀ ਹੈ। ਮੈਂ ਸਾਡੇ ਨਾਲ ਮੈਡੀਕਲ ਇੱਥੇ ਡਾਕਟਰ ਵੀ ਮੌਜੂਦ ਆ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਭਾਈ ਸਾਹਿਬ ਜੀ, ਕਿਸ ਤਰ੍ਹਾਂ ਦੇ ਹਾਲਾਤ ਸੀ ਇੱਥੇ ਕੁਝ ਦਿਨ ਪਹਿਲਾਂ ਤੇ ਹੁਣ ਤਾਂ ਤੁਸੀਂ ਦੇਖ ਰਹੇ ਹੋ ਕਿ ਕਾਫੀ ਬੁਰੇ ਹਾਲਾਤ, ਪਹਿਲਾਂ ਕਿਵੇਂ ਦੇ ਹਾਲਾਤ?
ਦੇਖੋ ਜੀ, ਫਲੱਡ ਆਉਣ ਤੋਂ ਪਹਿਲਾਂ ਤੇ ਆਪਣੇ ਇਸ ਤਰ੍ਹਾਂ ਨਵੀਆਂ ਬਿਲਡਿੰਗਾਂ ਬਣੀਆਂ, ਸਾਲ ਡੇਢ ਸਾਲ ਹੀ ਹੋਇਆ ਸੀਗਾ। ਪੂਰਾ ਇਹ ਬਿਲਕੁਲ ਏ ਕਲਾਸ ਸਾਨੂੰ ਫਰਨੀਚਰ ਸਾਰਾ ਕੁਝ ਬੜਾ ਵਧੀਆ ਪ੍ਰੋਵਾਈਡ ਕੀਤਾ ਗਿਆ, ਪਰ ਜਿਸ ਦਿਨ ਫਲੱਡ ਆਇਆ।
ਦਿਨ ਰਾਤ ਮਿਹਨਤ ਕਰਕੇ ਇਸ ਮੁਹੱਲਾ ਕਲੀਨਿਕ ਨੂੰ ਸਾਫ਼ ਕਰਨ ਦੀਆਂ ਜਿਹੜੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ, ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ, ਤਾਂ ਜੋ ਜਿਹੜੇ ਲੋਕ ਆ, ਕਿਉਂਕਿ ਹੜ੍ਹਾਂ ਦੇ ਵਿੱਚ ਭਿਆਨਕ ਬਿਮਾਰੀਆਂ ਫੈਲਣ ਦਾ ਵੀ ਬਹੁਤ ਖਤਰਾ ਹੈ। ਇਸ ਨੂੰ ਲੈ ਕੇ ਜਿਹੜਾ ਅੱਜ ਦੀ ਨਜ਼ਰ ਭਿਆਨਕ ਹੜ੍ਹਾਂ ਦੇ ਕਾਰਨ ਇਹ ਮੁਹੱਲਾ ਕਲੀਨਿਕ ਇੱਕ ਵਾਰ ਖੁਦ ਬਿਮਾਰ ਨਜ਼ਰ ਆ ਰਿਹਾ ਹੈ, ਪਰ ਇੱਥੋਂ ਦੇ ਜਿਹੜੇ ਕਰਮਚਾਰੀ ਆ ਸਾਰੇ, ਚਾਹੇ ਉਹ ਮੈਡੀਕਲ ਅਫਸਰ ਹੋਣ, ਮੈਡੀਕਲ ਡਾਇਰੈਕਟਰ ਹੋਣ ਜਾਂ ਤਹਿਤ ਹਲਕਾ ਅਜਨਾਲਾ ਦੇ ਅੰਦਰ ਜਿੰਨੀਆਂ ਵੀ ਸਰਕਾਰੀ ਇਮਾਰਤਾਂ ਜਾਂ ਸਕੂਲ ਨੇ ਜਾਂ ਅਜਿਹੀਆਂ ਇਮਾਰਤਾਂ ਨੇ, ਉਹਨਾਂ ਦੇ ਵਿੱਚ ਜਿਹੜੀ ਸਫਾਈ ਮੁਹਿੰਮ ਦੀ ਸ਼ੁਰੂਆਤ ਕੀਤੀ ਗਈ ਆ। ਇਸ ਵੇਲੇ ਤੁਸੀਂ ਤਸਵੀਰ ਵਿੱਚ ਦੇਖ ਰਹੇ ਹੋ ਕਿ ਜੋ ਰਿਕਾਰਡ ਸੀ ਜੋ ਇਸ ਮੁਹੱਲਾ ਕਲੀਨਿਕ ਦਾ, ਕਿਉਂਕਿ ਮਰੀਜ਼ਾਂ ਦਾ ਜਾਂ ਹੋਰ ਡਾਟਾ ਇੱਥੇ ਇਕੱਠਾ ਕੀਤਾ ਜਾਂਦਾ ਹੈ।
ਡਾਕਟਰ ਸਾਹਿਬ, ਉਹ ਵਾਸ਼ਰੂਮਾਂ ਵਾਲੇ ਨੂੰ ਦੱਸ ਦੇਣਾ ਕਿਸੇ ਨੂੰ ਕਰਨੀ ਪੈਣ ਡਈ ਨਾ। ਸਵੇਰ ਤੋਂ ਸੱਤ ਵਜੇ ਤੋਂ ਲੱਗੇ ਸੀ, ਰੋਟੀ ਤੱਕ ਨਹੀਂ ਖਾਧੀ ਅਜੇ ਤੱਕ। ਸਵੇਰ ਤੋਂ ਭੁੱਖੇ ਢਿੱਡ ਸਾਰੇ ਲੱਗੇ ਆ। ਦੋ ਨਾਲ ਬੰਦੇ ਅਸੀਂ ਹੋਰ ਦਿਹਾੜੀ ਤੇ ਲਾਏ, ਤਿੰਨ ਅਸੀਂ ਆਪ ਲੱਗੇ ਹੋਏ ਆ।
ਸਾਡੇ ਨਾਲ ਭਾਈ ਸਾਹਿਬ ਜਿਹੜੇ ਹੈਗੇ ਆ, ਭਾਈ ਸਾਹਿਬ, ਤੁਸੀਂ ਪਹਿਲਾਂ ਦੱਸ ਤਸਵੀਰ ਦਿਖਾ ਦੇਵਾਂਗਾ ਜੋ ਇਨਵੇਟਰ, ਬੈਟਰੀ ਜਾਂ ਹੋਰ ਹੀ ਜਿਹੜਾ ਕੀਮਤੀ ਸਮਾਨ ਵੀ ਪੂਰੀ ਤਰ੍ਹਾਂ ਹੜ੍ਹਾਂ ਦੀ ਭੇਟ ਦੇ ਵਿੱਚ ਚੜ੍ਹਦਾ ਨਜ਼ਰ ਆ ਰਿਹਾ ਜੀ। ਵੇਖ ਰਹੇ ਹੋ ਤੁਸੀਂ ਤਸਵੀਰ। ਉਹ ਯਾਰ ਸਾਰੇ ਨੇ ਆ ਜਾਓ, ਮਾਂਜੇ ਮੁੰਜੇ ਫੜ ਕੇ ਯਾਰ, ਕੀ ਕਰਦੇ ਯਾਰ, ਸਾਰੀ ਟੀਮ ਆ ਜਾਓ ਮੇਰੇ ਭਰਾ ਨਾਲ।
ਬੜਾ ਵਧੀਆ ਮੁੰਡਾ।
ਬਹੁਤ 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 ਪਿੱਛੇ ਜਾ, ਬਹੁਤ ਪਿੱਛੇ ਜਾ। ਇਹ ਅੱਗੇ ਹੋ ਜਾ ਸਾਈਡ ਸਾਹਿਬ, ਮਾੜਾ ਜਿਹਾ ਹਰਮਨ ਥੋੜਾ ਪਿੱਛੇ ਨਾ।
ਖਿੱਚੋ ਖਿੱਚੋ, ਆਪਾਂ ਆ ਜਾ ਵੀ ਖਿੱਚੋ।
ਦੇ ਉੱਤੇ ਰਹਿ ਰਹਿ ਕੇ ਦਿਨ ਕੱਟੇ ਨੇ, ਪਰ ਬਾਕੀ ਪਿੰਡ ਦੇ ਵਿੱਚ ਬਹੁਤ ਜ਼ਿਆਦਾ ਲੋਕ, ਬਹੁਤ ਜ਼ਿਆਦਾ ਮੁਸ਼ਕਲਾਂ ਦੇ ਵਿੱਚ, ਖਾਣ ਪੀਣ ਤੋਂ ਵੀ ਮੁਸ਼ਕਲ ਆ ਗਈ ਸੀ ਬਹੁਤ, ਪਰ ਲੰਗਰ ਵਗੈਰਾ ਸਾਨੂੰ ਪਹੁੰਚ।
ਧੁੱਪੇ ਧੰਨਵਾਦ।
ਉਹ ਜਾਈ ਚੁੱਕ ਦੇ ਓਰੇ ਉਹਦਾ ਖਿੱਚ ਦੋ ਯਾਰ, ਖਿੱਚ ਦੋ ਨਾ, ਬਾਹਰ ਕੱਢ ਦੋ ਇਹਨਾਂ ਨੂੰ।
ਆਈ ਜਾਣ, ਸਾਨੂੰ ਮੰਤਰੀਆਂ ਨਾਲ ਭਾਅ ਜਾਣ, ਕੋਈ ਦੇ ਕੇ ਜਾਣ, ਦੇ ਕੇ ਤਾਂ ਕੋਈ ਗਏ ਨਹੀਂ। ਸਮਝੇ ਕਿ ਗੱਲਾਂ ਸੁਣਾ ਰਹੇ ਸਾਨੂੰ, ਇਹ ਗੱਲਾਂ ਨਹੀਂ ਸਰ, ਕੰਮ ਚਾਹੀਦਾ। ਲੋਕਾਂ ਨੂੰ ਪਤਾ ਲੈਣ, ਪਰ ਕੋਈ ਕੰਮ ਵੀ ਕਰਕੇ ਜਾਣ ਨਾ, ਕਦੀਆਂ ਫੋਟੋ ਬਣਾ ਕੇ ਨਾ ਜਾਣ, ਕੰਮ ਕਰਕੇ ਜਾਣ ਸਰ। ਆਹ ਬੇਨਤੀ ਬਿਲਡਿੰਗ ਸਾਰੀ ਸਾਰੀਆਂ ਬਾਹਰਲੀਆਂ ਸਕੂਲ ਦੀਆਂ ਕੰਧਾਂ ਦਿੱਤੀਆਂ ਸਾਰੀਆਂ, ਸਮਝੇ ਕਿ ਨਹੀਂ ਗੱਲ? ਇਸ ਕਰਕੇ ਸਕੂਲ ਦੇ ਉੱਤੇ, ਹਸਪਤਾਲ ਦੇ ਉੱਤੇ, ਪੰਚਾਇਤ ਘਰ ਦੇ ਉੱਤੇ, ਸਮਝੇ ਕਿ ਨਹੀਂ ਗੱਲ? ਸਾਡਾ ਜਿੰਨਾ ਬੁਨਿਆਦੀ ਢਾਂਚਾ, ਸਾਡੀਆਂ ਰੋਡ। ਚਲੋ ਚਲੋ, ਲੱਗੋ ਲੱਗੋ, ਉਹਨੇ ਚਿਰ ਲੱਗੋ ਲੱਗੋ, ਜਿੰਨੇ ਚਿਰ ਪ੍ਰੈਸ਼ਰ ਪੰਪ ਨਹੀਂ ਹੁੰਦਾ ਉਹਨੇ ਚਿਰ ਕਰੋ ਕਰੋ ਕਰੋ, ਪਾਣੀ ਫੜੋ ਬਾਬਾ ਜੀ, ਫੜੋ, ਫੋਨ ਨਾ ਸੁਣੋ।
ਆ ਪੈਪ ਮੜੀ।